ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Brar. ਅੱਜ ਮੈਂ ਤੁਹਾਨੂੰ ਇਸ ਸਾਈਕਲ ਦੇ ਫਾਇਦੇ ਦੱਸਣ ਜਾ ਰਿਹਾ, ਜਿਨ੍ਹਾਂ ਦੇ ਵੀ ਗੋਡਿਆਂ 'ਚ ਦਰਦ ਆ ਗਿਆ, ਗੋਡੇ ਜਾਮ ਹੋ ਗਏ, ਨਸਾਂ ਦੇ ਵਿੱਚ, ਲੱਤਾਂ ਦੇ ਵਿੱਚ ਬਲੌਕੇਜ ਆ ਗਈ ਹੈ, ਕਮਰ ਦੇ ਵਿੱਚ ਦਰਦ ਰਹਿੰਦਾ ਹੈ, ਲੰਬਰ ਸਪੇਨ L four L five ਮਣਕੇ ਦੇ ਵਿੱਚ ਦਰਦ ਆ ਗਿਆ, ਸ਼ੁਰੂ ਹੋਣ ਲੱਗ ਗਿਆ, ਤਾਂ ਇਹ ਸਾਈਕਲ ਸ਼ੁਰੂ ਕਰ ਦਿਓ ਦੋਸਤੋ। ਸਾਈਕਲ ਦੇ ਨਾਲ ਇਹਨਾਂ ਸਾਰੇ ਰੋਗਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਹ ਸਾਈਕਲ ਨਾਲ ਤੁਹਾਡਾ ਮੋਟਾਪਾ ਵੀ ਘਟੂਗਾ, ਤੁਹਾਡਾ ਵਜ਼ਨ ਵੀ ਘਟੂਗਾ ਤੇ ਤੁਹਾਡਾ ਖਾਧਾ ਪੀਤਾ ਹਜਮ ਵੀ ਹੋਊਗਾ। ਰੈਗੂਲਰ ਦਸ ਪੰਦਰਾਂ ਮਿੰਟ ਸਾਈਕਲ ਚਲਾਉਣਾ ਦੋਸਤੋ। ਇਸ ਸਾਈਕਲ ਦੇ ਇੰਨੇ ਕੁ ਫਾਇਦੇ ਹੈ ਕਿ ਆਪਣੀ ਜੋ ਵੀ ਖਾਧਾ ਪੀਤਾ ਕੈਲਰੀ ਹੈ, ਉਹ ਪਚਦੀ ਹੈ, ਹਜਮ ਹੁੰਦੀ ਹੈ ਤੇ ਇਸ ਨਾਲ ਬਹੁਤ ਸਾਰੇ ਰੋਗਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜਿਨ੍ਹਾਂ ਦੇ ਘਰ ਵੀ ਦੋ ਪਹੀਆ, ਦੋ ਟਾਇਰਾਂ ਵਾਲਾ ਸਾਈਕਲ ਹੈ, ਉਹ ਸਾਈਕਲ ਚਲਾ ਕੇ ਆਪਣੀ ਐਕਸਰਸਾਈਜ਼ ਕਰ ਸਕਦੇ ਨੇ। ਨਹੀਂ ਤਾਂ ਤੁਸੀਂ ਇਹ ਸਾਈਕਲ ਅੱਜ ਹੀ ਮੰਗਵਾਓ, ਕਿਉਂਕਿ ਘਰਾਂ ਦੇ ਵਿੱਚ ਸੁੱਖ ਸਹੂਲਤਾਂ ਜ਼ਿਆਦਾ ਵੱਧ ਚੁੱਕੀਆਂ ਤੇ ਸਰੀਰ ਦਾ ਜ਼ੋਰ ਲੱਗਦਾ ਨਹੀਂ, ਐਕਸਰਸਾਈਜ਼ ਹੁੰਦੀ ਨਹੀਂ। ਇਸ ਲਈ ਆਪਾਂ ਮੋਟਰ ਗੱਡੀਆਂ, ਮੋਟਰਸਾਈਕਲ, ਕਾਰਾਂ ਦੀ ਸੁਵਿਧਾ ਵੱਧ ਗਈ ਹੈ ਤੇ ਸਾਈਕਲ ਚਲਾਉਣਾ ਛੱਡ ਗਏ। ਸਾਈਕਲ ਯੂਜ਼ ਕਰੋ ਤੁਸੀਂ, ਦੋ ਪਹੀਆ ਸਾਈਕਲ ਯੂਜ਼ ਕਰੋ, ਨਹੀਂ ਤਾਂ ਤੁਸੀਂ ਇਹ ਸਟੈਂਡ ਵਾਲਾ ਸਾਈਕਲ ਇਹ ਤੁਸੀਂ ਯੂਜ਼ ਕਰੋ। ਹਰ ਰੋਜ਼ ਪੰਦਰਾਂ ਮਿੰਟ ਸਾਈਕਲ ਚਲਾਉਣਾ ਹੈ ਦੋਸਤੋ। ਇੱਕ ਤਾਂ ਇਹਦੇ ਨਾਲ ਤੁਹਾਡੇ ਗੋਡਿਆਂ ਦਾ ਦਰਦ ਖਤਮ ਹੋ ਜਾਊਗਾ, ਦੂਜਾ ਤੁਹਾਨੂੰ ਜੋ ਲੰਬਰ ਸਪੇਨ ਹੈ, ਡਿਸਕ ਦੀ ਪ੍ਰੋਬਲਮ ਹੈ, ਉਹ ਸਹੀ ਹੋ ਜਾਵੇਗੀ ਤੇ ਤੀਜਾ ਤੁਹਾਡਾ ਮੋਟਾਪਾ ਘਟੇਗਾ। ਇਸ ਨਾਲ ਤੁਸੀਂ ਬਿਲਕੁਲ ਫਿੱਟ ਰਹੋਗੇ। ਹਰ ਰੋਜ਼ ਪੰਦਰਾਂ ਮਿੰਟ ਸਵੇਰੇ ਸਾਈਕਲ ਚਲਾਉਣਾ ਹੈ ਤੇ ਤੁਸੀਂ ਦੇਖਿਓ ਕੁਝ ਦਿਨਾਂ ਦੇ ਵਿੱਚ ਹੀ ਤੁਹਾਡੀਆਂ ਕਈ ਬਿਮਾਰੀਆਂ ਸਹੀ ਹੋ ਜਾਣੀਆਂ, ਜਿਹੜੀਆਂ ਕਿ ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ, ਗੋਡਿਆਂ 'ਚ ਦਰਦ, ਕਮਰ ਦਰਦ ਜਾਂ ਤੁਹਾਡਾ ਮੋਟਾਪਾ ਜ਼ਿਆਦਾ ਹੈ, ਇਹਦੇ ਨਾਲ ਸਹੀ ਹੋ ਜਾਊਗਾ ਬਿਲਕੁਲ। ਇਹ ਲਗਾਤਾਰ ਪੰਦਰਾਂ ਮਿੰਟ ਕਰਨਾ ਜੀ। ਇਹ ਹੈ ਸਾਈਕਲ ਦੇ ਫਾਇਦੇ ਜੀ, ਕਿਉਂਕਿ ਸੁੱਖ ਸਹੂਲਤਾਂ ਵੱਧ ਗਈਆਂ ਤੇ ਸਾਈਕਲ ਘਟ ਗਏ, ਇਹਦੇ ਕਾਰਨ ਸਰੀਰ ਦੀ ਐਕਸਰਸਾਈਜ਼ ਹੁੰਦੀ ਨਹੀਂ ਤੇ ਆਪਾਂ ਬਿਮਾਰੀਆਂ ਨੂੰ, ਰੋਗਾਂ ਨੂੰ ਜ਼ਿਆਦਾ ਨੇੜੇ ਕਰ ਲਿਆ। ਇਸ ਕਰਕੇ ਸਰੀਰ ਦੀ ਕਸਰਤ ਤੇ ਐਕਸਰਸਾਈਜ਼ ਜ਼ਰੂਰੀ ਹੈ। ਇਹ ਸਾਈਕਲ ਚਲਾਉਣਾ ਸ਼ੁਰੂ ਕਰ ਦਿਓ, ਗੋਡਿਆਂ ਦਾ ਦਰਦ ਤੇ ਕਮਰ ਦਾ ਦਰਦ ਬਿਲਕੁਲ ਖਤਮ ਹੋ ਜਾਵੇਗਾ। ਤੇ ਜੇ ਆਪਣੀ ਵੀਡੀਓ ਤੁਹਾਨੂੰ ਪਸੰਦ ਆਈ, ਅੱਗੇ ਸ਼ੇਅਰ ਕਰੋ ਦੋਸਤਾਂ ਦੇ ਵਿੱਚ ਤੇ ਲਾਈਕ ਕਰਿਓ ਤੇ ਆਪਣਾ ਚੈਨਲ Sukhwinder Brar ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਧੰਨਵਾਦ।